ਰਾਜਸਥਾਨ ਦੇ ਰਹਿਣ ਵਾਲੇ ਦੋ ਨੌਜਵਾਨ ਚੜ੍ਹੇ ਪੰਜਾਬ ਪੁਲਿਸ ਦੇ ਅੜਿੱਕੇ। ਥਾਣਾ ਸਦਰ ਫਾਜ਼ਿਲਕਾ ਦੀ ਪੁਲਿਸ ਨੇ ਨਾਕੇਬੰਦੀ ਕਰ ਦੋ ਨਸ਼ਾ ਤਸਕਰਾਂ ਨੂੰ ਇੱਕ ਕਿਲੋ ਤੇਤੀ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੁਆਰਾ ਜੋ ਨਸ਼ਿਆਂ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਮਾਮਲੇ ਦਰਜ ਕੀਤੇ ਜਾ ਰਹੇ ਹਨ, ਜਿਸ ਦੌਰਾਨ ਫਾਜ਼ਿਲਕਾ ਦੇ ਪਿੰਡ ਥੇਹ ਕਲੰਦਰ ਦੇ ਨੇੜੇ ਸਦਰ ਫਾਜ਼ਿਲਕਾ ਦੀ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ। ਇਸ ਮੌਕੇ ਪੁਲਿਸ ਨੂੰ ਦੋ ਨੌਜਵਾਨ ਆਉਂਦੇ ਹੋਏ ਦਿਖਾਈ ਦਿੱਤੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਤਾਂ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕੋਲੋਂ ਇੱਕ ਕਿਲੋ ਤੇਤੀ ਗ੍ਰਾਮ ਹੈਰੋਇਨ ਬਰਾਮਦ ਹੋਈ। ਦੱਸ ਦਈਏ ਕਿ ਕਾਬੂ ਕੀਤੇ ਨਸ਼ਾ ਤਸਕਰਾਂ ਦੀ ਪਹਿਚਾਣ ਹਰਦੀਪ ਸਿੰਘ ਵਾਸੀ ਪਿੰਡ ਤੇਤੀ ਐਲ ਐਲ ਡਬਲਯੂ ਹਨੂਮਾਨਗੜ੍ਹ ਰਾਜਸਥਾਨ ਅਤੇ ਜੈਦੀਪ ਸਿੰਘ ਵਾਸੀ ਪਿੰਡ ਖਾਰਾ ਚੱਕ ਗੰਗਾਨਗਰ ਰਾਜਸਥਾਨ ਵਜੋਂ ਹੋਈ ਹੈ। ਫੜੇ ਗਏ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਐਨਡੀਪੀਐਸ ਐਕਟ ਮੁਤਾਬਕ ਥਾਣਾ ਸਦਰ ਫਾਜ਼ਿਲਕਾ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇੱਕ ਦੋਸ਼ੀ ਹਰਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਮੁਤਾਬਕ ਇੱਕ ਮਾਮਲਾ ਦਰਜ ਹੈ। ਤਾਂ ਅੱਜ ਇਸ ਸਾਰੇ ਮਸਲੇ ਦੀ ਜਾਣਕਾਰੀ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਨੇ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਹਦੇ ਵਿੱਚ ਡੇ ਬਾਈ ਡੇ ਤੁਸੀਂ ਵੇਖਿਆ ਹੀ ਹੈ ਵੀ ਐਵਰੀ ਡੇ ਜਿਹੜਾ ਪੁਲਿਸ ਨੂੰ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ। ਉਸ ਦੇ ਇਵਜ ਦੇ ਵਿੱਚ ਵੀ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਕਸੈਸਫੁਲੀ ਜਿਹੜਾ ਇਹ ਕੰਪੇਨ ਜਿਹੜਾ ਲਾਂਚ ਕੀਤਾ ਹੋਇਆ। ਕੱਲ ਸਾਡੇ ਐਸਐਚਓ ਜਿਹੜੇ ਸਦਰ ਸਦਰ ਦੇ ਨੇ, ਇਹਨਾਂ ਵੱਲੋਂ, ਇਹਨਾਂ ਦੀ ਪਾਰਟੀ ਵੱਲੋਂ ਏਐਸਆਈ ਮੰਗਲ ਸਿੰਘ ਸੀਗਾ, ਡੀਐਸਪੀ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰ ਰਹੇ ਸੀਗੇ। ਸੋ ਇਹਨਾਂ ਨੇ ਇੱਕ ਥੇ ਕਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਆਉਂਦਾ ਜਿਹੜਾ ਵੇਖਿਆ। ਇੱਕ ਹਰ ਹਰਦੀਪ ਸਿੰਘ ਸੀਗਾ, ਇਹ ਪੀਲੀ ਬੰਗਾ ਹਨੂਮਾਨਗੜ੍ਹ ਦਾ, ਦੂਜਾ ਜੈਦੀਪ ਸਿੰਘ ਸੀਗਾ, ਇਹ ਗੰਗਾ ਨਗਰ ਦਾ ਵਾ। ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ ਇੱਕ ਕਿਲੋ ਦੇ ਤੇਤੀ ਗ੍ਰਾਮ ਜਿਹੜੀ ਜਿਹੜੀ ਹੈਰੋਇਨ ਬਰਾਮਦ ਕਰਾਈ ਆ। ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਆ। ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਪਰੋਖ ਵਿਚਾਰ ਮਤਲਬ ਕਰ ਰਹੇ ਇਨਵੈਸਟੀਗੇਟ। ਆਸ ਉਮੀਦ ਹੈ ਕਿ ਅਸੀਂ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇਹ ਕਲੀਨ ਕਰ ਦਾਂਗੇ।
ਇਹ ਪਤਾ ਲੱਗਿਆ ਕਿੱਥੋਂ ਲੈ ਕੇ ਆਏ ਸੀਗੇ ਜੀ ਇਹ ਤੇ ਲੈ ਕੇ ਕਿੱਥੇ ਜਾ ਰਹੇ ਸੀ?
ਵੇਖੋ, ਇਹ ਨਾ ਅਜੇ ਤੱਕ ਤਫਤੀਸ਼ ਚੱਲ ਰਹੀ ਆ। ਇਹਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵਾ। ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਹੈ, ਇਹਦੇ ਖਿਲਾਫ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ ਗੰਗਾ ਨਗਰ ਵਿੱਚ, ਥਾਣਾ ਕੋਤਵਾਲੀ ਵਿੱਚ, ਤੇ ਦੂਸਰੇ ਖਿਲਾਫ ਵੀ ਜਿਹੜਾ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਵੀ ਉੱਥੇ ਕੀ ਹੈ। ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲੀਆਂ ਵਾ, ਉਸ ਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਿਲਾਫ ਲੀਗਲ ਐਕਸ਼ਨ ਲਵਾਂਗੇ।
ਕੋਈ ਹੋਰ ਵੀ ਬਰਾਮਦ ਹੋਈ ਸਰ ਇਹਨਾਂ ਦਾ?
ਵੇਖੋ, ਅਜੇ ਤੱਕ ਤੇ ਫਸਟ ਬਰਾਮਦਗੀ ਹੈ ਨਾ, ਚੇਨ ਆਫ ਜਿਹੜੀ ਉਹ ਅੱਗੇ ਬਣੇਗੀ ਸਾਡੀ ਜਿਹੜੀ।
ਸਰ, ਇਹ ਦੱਸਿਆ ਕਿ ਇਹ ਕੰਮ ਦੇ ਇਸ ਧੰਦੇ ਦੇ ਅੰਦਰ ਕਿਉਂ ਪਏ ਜੀ, ਕੀ ਲੋੜ ਸੀਗੀ ਇਹਨਾਂ ਨੂੰ ਪੈਸਿਆਂ ਦੀ?
ਸਰ, ਇੰਨੀ ਸਖਤੀ ਦੇ ਬਾਵਜੂਦ
ਵੇਖੋ, ਤੁਸੀਂ ਵੇਖ ਹੀ ਲਿਆ ਹੈ, ਚੰਗੇ ਭਲੇ ਨੇ ਸਿਹਤਾਂ। ਬਸ ਇਹ ਆ ਵੀ ਇਹ ਸਾਰੇ ਹੀ ਇਸ ਮਾਮਲੇ 'ਚ ਪੈਸੇ ਲਾ ਕੇ ਤੇ ਇਹਨੂੰ ਜਲਦੀ ਰਿਚ ਹੋਣਾ ਚਾਹੁੰਦੇ ਨੇ, ਪਰ ਉਹਦੇ ਵਿੱਚ ਇਹ ਆ ਵੀ ਜਦੋਂ ਇਹ ਬੰਦਾ ਗਲਤੀ ਤੇ ਕਰ ਲੈਂਦਾ, ਜਦੋਂ ਫੜਿਆ ਜਾਂਦਾ ਫਿਰ ਉਹਨੂੰ ਹੁੰਦਾ ਬਾਅਦ 'ਚ ਵੀ ਇਹ ਇਹਦੇ ਵਿੱਚ ਸਜ਼ਾ ਬਹੁਤ ਜ਼ਿਆਦਾ ਸਟ੍ਰਿੰਜੈਂਟ ਸਟ੍ਰਿੰਜੈਂਟ ਹੈ ਇਹਦੀ। ਇਸ ਕਰਕੇ ਇਸ ਮਸਲੇ ਦੇ ਵਿੱਚ ਜਿਹੜੀ ਕੋਈ ਲੀਨੀਅੰਸੀ ਨਹੀਂ ਆ। ਜਿਹੜਾ ਵੀ ਕੋਈ ਇਸ ਸਾਈਡ ਤੇ ਕੋਈ ਡਰੱਗ ਦਾ ਕੋਈ ਕ੍ਰਾਈਮ ਕਰਦਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ।
ਕਿੱਥੋਂ ਫੜੇ ਗਏ ਸਰ ਇਹ?
ਇਹ ਥੇ ਕਲੰਦਰ ਲੱਗਣੇ।
ਅਸਰ ਕ੍ਰੋਸ ਦਾ ਬਾਰਡਰ ਹੈ ਜੀ?
ਵੇਖੋ, ਇਹ ਲਿੰਕ ਚੱਲ ਰਿਹਾ ਅਜੇ ਤੱਕ, ਮੈਂ ਕਹਿੰਦਾ ਇਹ ਤਾਂ ਚੱਲ ਰਿਹਾ, ਫਿਰ ਜਲਦੀ ਹੀ ਤੁਹਾਨੂੰ ਦੱਸਾਂਗੇ ਜੇ ਇਹਦੇ ਵਿੱਚ ਕੋਈ ਸਾਨੂੰ ਬ੍ਰੇਕ ਥਰੂ ਆ।
ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਇਹਦਾ।
ਹਾਂ, ਵੇਖੋ, ਕਿਲੋ ਇੱਕ ਕਮਰਸ਼ੀਅਲ ਕੁਆਂਟੀਟੀ ਹੈ।
ਸਰ, ਐਡਾ ਵੱਡਾ ਅ, ਅਭਿਆਨ ਚੱਲ ਰਿਹਾ ਪੰਜਾਬ ਸਰਕਾਰ ਦਾ ਯੁੱਧ ਨਸ਼ੇ ਵਿਰੁੱਧ, ਫਿਰ ਵੀ ਐਡੀ ਵੱਡੀ ਖੇਪ ਆਉਣਾ ਕਿੱਥੇ ਤੱਕ ਮੰਨਦੇ ਹੋ? ਅ,
ਵੇਖੋ, ਸਾਡਾ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਇਹ ਤੇ ਹਾਸਲ ਕੀਤੀ, ਪਰ ਥੋੜਾ ਬਹੁਤਾ ਰਹਿ ਗਿਆ, ਉਹ ਅਸੀਂ ਬਸਟ ਕਰ ਦਾਂਗੇ ਸਾਰਾ ਆਉਣ ਵਾਲੇ ਦਿਨਾਂ 'ਚ ਨਾ।
ਫਾਜ਼ਿਲਕਾ ਪੁਲਿਸ ਵੱਲੋਂ ਪਿੱਛੇ ਪਿਛਲੇ ਕਈ ਸਮਿਆਂ ਦੇ ਵਿੱਚ ਡਰੱਗ ਐਡਿਕਟ ਫੜੇ ਗਏ ਨੇ ਤੇ ਸਾਰਿਆਂ ਦਾ ਸੈਂਟਰ ਪੁਆਇੰਟ ਜਿਹੜਾ ਹੈ ਫਿਰੋਜ਼ਪੁਰ ਕੀਤਾ ਗਿਆ ਹੈ ਤੇ ਫਿਰੋਜ਼ਪੁਰ ਤੋਂ ਹੀ ਸ਼ੁਰੂ ਹੁੰਦਾ ਹੈ ਜੀ। ਉੱਥੇ ਕੋਈ ਖਾਸ ਜਿਹੜੀ ਹੈ ਕੋਈ ਮੁਹਿੰਮ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ?
ਵੇਖੋ ਜੀ, ਮੁਹਿੰਮ ਤੇ ਉੱਥੇ ਤੁਸੀਂ ਵੇਖੋ ਐਵਰੀ ਡੇ ਉਹਨਾਂ ਦਾ ਹਿਸਟਰੀ ਕੱਢ ਲਓ ਪਿੱਛੋਂ ਜੇ ਚੈੱਕ ਕਰਨਾ ਤਾਂ ਉਹਨਾਂ ਦੀ ਵੀ ਕਾਫੀ ਹੈਵੀ ਰਿਕਵਰੀਆਂ ਹੋਈਆਂ ਵਾ। ਉਹ ਸਾਰੀਆਂ ਉੱਥੇ ਫੋਕਸ ਕਰ ਰਹੇ ਆ, ਤਾਂ ਹੀ ਰਿਕਵਰੀਆਂ ਹੋ ਰਹੀਆਂ ਵਾ। ਡੇਲੀ ਉਹਨਾਂ ਦੇ ਅੱਠ ਨੌ ਅੱਠ ਨੌ ਕੇਸ ਦਰਜ ਹੋ ਰਹੇ, ਦੋ ਦੋ ਚਾਰ ਚਾਰ ਕਿਲੋ ਮੇਜਰ ਰਿਕਵਰੀਆਂ ਵੀ ਪਿੱਛੇ ਉਹਨਾਂ ਦੀਆਂ ਪੰਦਰਾਂ ਸੋਲਾਂ ਕਿਲੋ ਹੋਈ ਜਿਹੜੀ ਉਹਨਾਂ ਦੀ ਹੈਰੋਇਨ। ਸੋ ਇਹ ਸਾਰਾ ਨੈਟਵਰਕ ਹੈ ਜਿਹਨੂੰ ਅਸੀਂ ਪੂਰਾ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਹਾਂ।
ਸਰ, ਇੰਟਰਨੈਸ਼ਨਲ ਮਾਰਕੀਟ ਤੇ ਕਿੰਨੀ ਵੈਲਿਊ ਹੈ ਜਿਹੜੀ ਅੱਜ ਹੈਰੋਇਨ ਦੀ?
ਵੇਖੋ, ਉਹਦੇ ਮੇਰੇ ਖਿਆਲ ਇੱਕ ਕਰੋੜ ਹੋਏਗੀ ਇਹਦੀ।
ਕੀ ਲੱਗਦਾ ਸਰ ਕਿ ਵੱਡੀ ਕਾਮਯਾਬੀ ਹੈ, ਕਿਉਂਕਿ ਕਈ ਘਰਾਂ ਦੇ ਜਿਹੜੇ ਚਿਰਾਗ ਜਿਹੜੇ ਬੁਝ ਜਾਣੇ ਸੀਗੇ ਇਸ ਨਸ਼ੇ ਦੇ ਨਾਲ, ਪਰ ਅੱਜ।
ਵੇਖੋ, ਇਹ ਅੱਗੇ ਅੱਗੇ ਜਿੱਦਾਂ ਵੇਚਦੇ ਆ, ਅੱਗੇ ਤੁਸੀਂ ਵੇਖ ਲਿਆ, ਇਸ ਤੋਂ ਬਾਅਦ ਇਹ ਪੈਡਲਰਸ ਕੋ ਜਾਣੀ, ਫਿਰ ਸਟਰੀਟ ਸਟਰੀਟ 'ਚ ਜਾਣੀ ਆ, ਤੇ ਉਹ ਇਹ ਇੱਕ ਚੇਨ ਹੈ ਚੱਲਦੀ ਜਿਹੜੀ ਇਹਨਾਂ ਦੀ। ਪਰ ਉਹਦੇ 'ਚ ਅਸੀਂ ਜਿਹੜਾ ਵਧੀਆ ਸਾਡਾ ਜਿਹੜਾ ਇਹਨੂੰ ਅਸੀਂ ਜਿਹੜਾ ਰਿਕਵਰ ਕਰ ਲਿਆ, ਹੁਣ ਅਸੀਂ ਅੱਗੇ ਵੀ ਇਹਦਾ ਜਿਹੜਾ ਇਨਵੈਸਟੀਗੇਟ ਕਰਾਂਗੇ।
ਸਰ।